ਮਹਾਰਾਜ ਦੇਖੋ, ਜਿੱਥੋਂ ਮੈਨੂੰ ਹੁਣ ਸੱਦਾ ਆਊ, ਮੇਰੀ ਵਾਈਫ ਬਿਮਾਰ ਹੈ, ਠੀਕ ਹੈ, ਉਹ ਰਿਕਵਰੀ ਤੇ ਹੈ, ਜਿੱਥੋਂ ਮੈਨੂੰ ਸੱਦਾ ਆਊ, ਮੈਂ ਕਿਹਾ ਮਹਾਰਾਜ ਦੀ ਗੱਲ ਨਹੀਂ, ਮੈਂ ਸਾਰੇ ਪੰਜਾਬ 'ਚ ਫਿਰੂੰ।
ਨਹੀਂ, ਸਿਆਸੀ ਮਾਇਨੇ ਬਹੁਤ ਕੱਢੇ ਜਾ ਰਹੇ ਨੇ।
ਔਰ ਨਹੀਂ ਨਹੀਂ ਸਿਆ- ਦੇਖੋ ਮੇਰੀ ਗੱਲ, ਸਿਆਸੀ ਮਾਇਨੇ ਨਾ ਕੱਢੋ। ਕੀ ਲਿਖਿਆ ਉੱਥੇ? ਜਿੱਤੇਗਾ ਪੰਜਾਬ। ਮੈਂ ਪੰਜਾਬ ਵੱਲ ਖੜਾ ਮਿੱਤਰਾ, ਮੈਨੂੰ ਹੁਣ ਕੀ ਚਾਹੀਦਾ? ਉਹ ਤਾਂ ਕਹਿੰਦੇ ਆਹ ਬਣਨਾ ਚਾਹੁੰਦੇ ਆ ਜੀ, ਆਹ ਬਣਨਾ ਚਾਹੁੰਦੇ ਆ। ਹੁਣ ਤੇ ਉਹ ਰਿਹਾ ਨਹੀਂ ਗਿਆ ਨਾ। ਮੈਨੂੰ ਦੱਸ ਹੁਣ ਮੈਨੂੰ ਕੀ ਚਾਹੀਦਾ?
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਇੱਕ ਅਟ- ਇੱਕ ਅਟਕਲਾਂ ਲੱਗ ਰਹੀਆਂ ਨੇ ਕਿ ਤੁਹਾਡੀ ਤਿਆਰੀ ਹੈ ਜਾਂ ਮੈਡਮ ਨਵਜੋਤ ਕੌਰ ਦੀ ਤਿਆਰੀ ਹੈ ਬਠਿੰਡਾ ਤੋਂ ਇਲੈਕਸ਼ਨ ਲੜਨ ਦੀ।
ਲੋਕ ਸਭਾ ਲੋਕ ਸਭਾ ਦੀ।
ਕਿੰਨਾ ਕੀ ਸੱਚਾਈ ਹੈ ਜੀ?
ਦੇਖੋ ਯਾਰ, ਹੁਣ ਦੱਸੋ
Time will tell.
ਦੱਸੋ।
ਸਰਵੇ ਹੋ ਰਿਹਾ।
ਇੱਕ ਮਿੰਟ, ਬੜੇ ਧਿਆਨ ਨਾਲ ਸੁਣ ਲੈ ਮਿੱਤਰਾ। ਨਵਜੋਤ ਸਿੰਘ ਸਿੱਧੂ ਲੋਕ ਸਭਾ ਨਹੀਂ ਲੜ, ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ।
ਮੈਡਮ ਲੜਨਗੇ ਜੀ, ਮੈਡਮ।
ਮੈਡਮ, ਉਹ ਜਵਾਬ ਉਹੀ ਦੇ ਸਕਦਾ,
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ।
ਸਮਝੇ ਨਹੀਂ?
Thank you.